ਇਹਦੇ ਪਾਤਰ ਕੌਣ ਹੋਣਗੇ ਇਹਦੇ ਪਾਤਰ ਮੋਨੇ ਕੋਨੇ ਹੋਣਗੇ ਇਹਦੇ ਪਾਤਰ दारू ਪੀਣ ਵਾਲੇ ਹੋਣਗੇ ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ ਸਾਡੀ ਫਿੱਕੀ ਹਿਸਟਰੀ ਦੇ ਵਿੱਚ ਹਰੀ ਸਿੰਘ ਨਲਵਾ ਜੱਸਾ ਸਿੰਘ ਆਲੂ ਵਾਲੀ ਆਦਾਂ ਸਾਡੇ ਵੱਡੇ ਕਰੈਕਟਰ ਜਿਹੜੇ ਨੇ ਜਿਨ੍ਹਾਂ ਦੇ ਸਿੱਤੇ ਅਸੀਂ ਜਿਉਂਨੇ ਆ ਉਹਨਾਂ ਦੇ ਕਰੈਕਟਰ ਨੂੰ ਨਵਾਂ ਹੋ ਲਈ ਗਿੱਪੀ ਗਰੇਵਾਲ ਹੋਣੀ इदा का तमाशा जिला हिस्ट्री में कर रहे हैं सू सख्तराजा रहेगा ਸਿੱਖਾਨੂੰ ਇਸ ਗੱਲ ਦੇ ਵਿੱਚ ਭਰੋਸੇ 'ਚ ਲਿਆ ਜਾਵੇ ਕਿ ਤੁਸੀਂ ਕਿਹੜੇ ਕਨਸੈਪਟ ਤੇ ਫਿਲਮ ਬਣਾ ਰਹੇ ਹੋ ਕਿਦੇ ਉੱਤੇ ਬਣਾ ਰਹੇ ਹੋ ਤੇ ਇਹਦੀ ਸਟੋਰੀ ਕੀ ਹੈ ਦੂਜੀ ਗੱਲ ਇਹਦੇ ਪਾਤਰ ਕੌਣ ਹੋਣਗੇ ਇਹਦੇ ਪਾਤਰ ਮੋਨੇ ਕੋਨੇ ਹੋਣਗੇ ਇਹਦੇ ਪਾਤਰ दारू ਪੀਣ ਵਾਲੇ ਹੋਣਗੇ ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲਵਾ ਜੱਸਾ ਸਿੰਘ ਆਲੂਵਾਲੀਆ ਜਾਂ ਸਾਡੇ ਵੱਡੇ ਕਰੈਕਟਰ ਜਿਹੜੇ ਨੇ ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਨੇ ਆ ਉਹਨਾਂ ਦੇ ਕਰੈਕਟਰ ਨੂੰ ਨਵਾਂਉਣ ਲਈ ਗਿੱਪੀ ਗਰੇਵਾਲ ਹੋਣੀ ਜਾਂ ਹੋਰ ਲੋਕ ਜਿਹੜੇ ਨੇ ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ ਇਹ ਤੇ ਸਾਨੂੰ ਸਖਤ ਤਰਾਜਾ ਰਹੂਗਾ ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨੇ ਨਹੀਂ ਚੱਲਣ ਦੇਾਂਗੇ ਭਾਵੇਂ ਉਹਦੇ ਲਈ ਸਾਨੂੰ ਕੋਈ ਵੀ ਕੀਮਤ ਜਿਹੜੀ ਅਦਾ ਕਰਨੀ ਪਵੇ ਅੱਜ ਕੀ ਫੈਸਲਾ ਹੋਇਆ ਕੀ ਫੈਸਲਾ ਹੋਇਆ ਅੱਜ ਦੇ ਜਿਹੜੇ ਬੈਠਕ ਹੋਈ ਹੈ ਕਿ ਜਨ ਨਿਕਲੇਗਾ ਪ੍ਰਸ਼ਾਸਨ ਨਾਲ ਇਹ ਆ ਕਿ ਇਹ ਜਾਦੇ ਨੇ ਤੇ ਅਸੀਂ ਘਟਾ ਐਨੀ ਹੀ ਗੱਲ ਆ ਬਸ ਬਾਬਾ ਜੀ ਇਸ ਫਿਲਮ ਲਈ ਉਹਦੇ ਲਈ ਫਿਲਮ ਚੱਲੂਗਾ ਮੈਂ ਦੇਖੋ ਅਸੀਂ ਫਿਲਮ ਬੰਦ ਕਰਾਉਣਾ ਆ ਪਰ ਸਟੇਟ ਚਲਵਾਉਣਾ ਚਾਹੁੰਦੀ ਆ ਸਮਝੋ ਮੇਰੀ ਗੱਲ ਗੱਪੀ ਘਰੇ ਵਣਾਉਣਾ ਕੋਲ ਪੈਸਾ ਬਹੁਤਾ ਤੇ ਜਿਹੜਾ ਜਿਹੜੇ ਮੌਲ ਨੇ ਖਰੀਦੀ ਆ ਇਹਨਾਂ ਕੋਲ ਪ੍ਰਸ਼ਾਸਨ ਇਹਨਾਂ ਕੋਲ ਸਿਸਟਮ ਸਾਰਾ ਇਹਨਾਂ ਦੇ ਕੋਲ ਆ ਭਗਵੰਤ ਮਾਨ ਹੁਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਕੱਲ ਨੂੰ ਜਿਵੇਂ ਕਿ ਅੱਜ ਰਾਮਲੀਲਾ ਨਾਲ ਹੋ ਰਿਹਾ ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ ਜਿਵੇਂ ਹਨੂਮਾਨ ਨਾਲ ਹੋ ਰਿਹਾ ਜਿਵੇਂ ਹਿੰਦੂ ਅਵਤਾਰਾਂ ਨਾਲ ਹੋ ਰਿਹਾ ਇਸੇ ਤਰਜ਼ ਦੇ ਉੱਤੇ ਹੀ ਕੱਲ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ ਇਵੇਂ ਹੀ ਇੱਕ ਪਾਸੇ दारू ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਝੂੜਾ ਪਾ ਕੇ ਮੁੰਨੇ-ਕੋਨੇ ਲੋਕ ਜਿਹੜੇ ਨੇ ਇਹ ਕਰੈਕਟਰ ਨਿਭਾ ਰਹੇ ਹੋਣਗੇ ਸਿੱਟਾ ਕਿ ਸਿੱਟਾ ਕਿ ਕੱਢ ਕੇ ਚੱਲਿਓਰੋ ਆਏ ਸੀ ਉਹ ਸਿੱਟਾ ਕਿ ਨਿਕਲਿਆ ਬਾਬਾ ਜੀ ਪ੍ਰਸ਼ਾਸਨ ਸਿੱਟਾ ਹੁਣ ਕੋਈ ਲੈਟਰ ਦਿੱਤਾ ਸੀ ਤੁਸੀਂ ਵੀ ਇਹ ਫਿਲਮ ਨਹੀਂ ਅਸੀਂ ਵੇਖੋ ਮੇਰੀ ਗੱਲ ਸੁਣੋ ਲੈਟਰ ਉਸ ਚੀਜ਼ ਦਾ ਦਿੱਤਾ ਜਾਂਦਾ ਹੁੰਦਾ ਜਿੱਤੇ ਕੋਈ ਛੱਪ ਹੋਏ ਸਾਨੂੰ ਤਾਂ ਸਾਡੀ ਇੱਕ ਸੰਸਥਾ ਆ ਉਹਨਾਂ ਨੇ 150 ਲੈਟਰ ਇਹਨਾਂ ਨੂੰ ਲਿਖਿਆ ਜੀ 150 ਲੈਟਰ ਲਿਖਿਆ ਇਹਨਾਂ ਦੇ ਐਕਟਰਾਂ ਨੂੰ ਇਹਨਾਂ ਦੇ ਡਾਇਰੈਕਟਰਾਂ ਨੂੰ ਸਾਰਿਆਂ ਨੂੰ ਕਿ ਤੁਸੀਂ ਇਹ ਇਹਨਾਂ ਦੇ ਉੱਤੇ ਫਿਲਮਾਂ ਨਾ ਬਣਾਓ ਜਦੋਂ ਕਿ ਇਹਨਾਂ ਨੂੰ ਪਤਾ ਆ ਬੋਲੇ ਸੋ ਨਿਹਾਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਪੰਜਾਬ ਦੇ ਵਿੱਚ ਜਲਦੀ ਬਣੀਆਂ ਨੇ ਕੰਟਰੋਵਰਸ਼ੀਅਲ ਰਹੀਆਂ ਨੇ ਉਹਨਾਂ ਦੇ ਕੁੱਤੇ ਅਸੀਂ ਸਿਨੇਮਾ ਦੀ ਭੰਨ ਤੋੜ ਤੱਕ ਹੋਈ ਬੰਦਿਆਂ ਦੀ ਸਿਰ ਪਰਟੇ ਬਹੁਤ ਕੁਝ ਹੋਇਆ ਫਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਦੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਪਰ ਬੜੀ ਗੱਲ ਸਿੰਘ ਜੀ ਕਈ ਇਸ਼ਾਰਾ ਦੇ ਵਿੱਚ ਤੁਹਾਨੂੰ ਹੀ ਕਿਉਂ ਵਿਰੋਧ ਆਏਗਾ ਜੀ ਸੁਪੀ ਦਾ ਬੜੀ ਸਾਰੀ ਚੱਤ ਵੱਡੀ ਵੀ ਕਰਦੇ ਹੋ ਤੁਸੀਂ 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 ਮੈਨੂੰ ਇਹ ਦੱਸੋ ਕਿ ਇੱਕ ਇੱਕ ਚਾਰ ਬੰਦਿਆਂ ਦਾ ਪੰਥ ਨਹੀਂ ਹੈ ਪਹਿਲੀ ਗੱਲ ਤਾਂ ਇੱਕ ਅਕਾਲ ਤਖਤ ਦਾ ਜੱਦੀਦਾਰ ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ ਇਹ ਕੱਲੀਆਂ ਨਿਆਂ ਸਿੰਘ ਜਦੇ ਵਧੀਆ ਪੰਥ ਨਹੀਂ ਆ ਪੰਥ ਇੰਡੀਵਿਜੂਅਲ ਵੀ ਆ ਪੰਥ ਹਰ ਥਾਂ ਮੌਜੂਦ ਆ ਪੰਥ ਸਮਾਜਿਕ ਵੀ ਆ ਪੰਥ ਐਸਡੀਪੀਸੀ ਵੀ ਆ ਤੇ ਪੰਥ ਉਹ ਵੀ ਨੇ ਜਿਹੜੇ ਘਰਾਂ 'ਚ ਵਸ ਰਹੇ ਨੇ ਘਰਾਂ ਵਾਲਿਆਂ ਨੂੰ ਤੇ ਪਤਾ ਵੀ ਨਹੀਂ ਹੈ ਜੇ ਚਾਰ ਬੰਦੇ ਉੱਟ ਕੇ ਫਿਲਮ ਵੇਖ ਕੇ ਕਹਿ ਦੇਣ ਕਿ ਫਿਲਮ ਠੀਕ ਆ ਕਿ ਪੀਗਰੀਵਾਲ ਦੀ ਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਹੜੀ ਗੱਲ ਸਿੱਖਿਆ ਹੈ ਭਾਜੀ ਇਸ ਫਿਲਮ ਦੇ ਵਿਰੋਧੀ ਕਿਉਂ ਕਿ ਪਹਿਲਾਂ ਵੀ ਇਹ ਪਿਛੜਾ ਬੜਦੀਆਂ ਰਹਿ ਗਈ ਹੈ ਇਸ ਫਿਲਮ ਦਾ ਵਿਰੋਧੀ ਕਿਉਂ ਇਸ ਫਿਲਮ ਦਾ ਕਿਉਂ ਨਹੀਂ ਗਿੱਪੀ ਗਰੇਵਾਲ ਦੀਆਂ ਕਿੰਨੀਆਂ ਫਿਲਮਾਂ ਬਣੀਆਂ ਹੁਣ ਤੱਕ ਇਹਦਾ ਵਿਰੋਧ ਕੀਤਾ ਸੀ ਗਿੱਪੀ ਗਰੇਵਾਲ ਨਾਲ ਜੇ ਬਾਬਾ ਜੀ ਸਾਰੇ ਕਲਾਕਾਰਾਂ ਨਾਲ ਨਹੀਂ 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 ਨਾ ਗਿੱਪੀ ਗਰੇਵਾਲ ਨਾਲ ਵਿਰੋਧਾ ਨਾ ਸਿਨੇਮੇ ਨਾਲ ਵਿਰੋਧਾ ਸਾਡਾ ਵਿਰੋਧ ਆ ਸਿੱਖ ਕਰੈਕਟਰ ਨੂੰ ਨਿਭਾਉਣ ਵਾਲੇ ਲੋਕਾਂ ਨਾਲ ਸਾਡਾ ਵਿਰੋਧ ਸਿਨੇਮੇ ਨਾਲ ਨਹੀਂ ਆ ਸਾਡਾ ਵਿਰੋਧ ਗਿੱਪੀ ਗਰੇਵਾਲ ਨਾਲ ਨਹੀਂ ਨਹੀਂ ਆ ਸਾਡਾ ਵਿਰੋਧ ਉਸ ਮਸਲੇ ਨਾਲ ਆ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਕਿ ਇੱਕ ਮੋਨਾ ਕੋਨਾ ਬੰਦਾ ਸ਼ਰੀਰ ਸਾ ਪਾ ਇਹ ਹੁਣ ਰੈਸਟ ਕਰਕੇ ਲੈ ਜਾ ਰਹੇ ਆ ਜੀ ਸਾਨੂੰ ਦੇ ਫਿਲਮ ਚਲਵਾ ਰਹੇ ਆ